Hello guys, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ mini vlog ਵਿੱਚ ਤੁਹਾਡਾ ਸਵਾਗਤ ਆ। ਅੱਜ ਪੈ ਰਹੀ ਸੀ ਸਾਡੇ ਬਹੁਤ ਜ਼ਿਆਦਾ ਬਾਰਿਸ਼, ਦੇਖ ਸਕਦੇ ਹੋ ਤੁਸੀਂ ਪਾਣੀ ਕਿੰਨਾ ਜ਼ਿਆਦਾ ਆ, ਠੀਕ ਆ। ਤੇ ਕੁਝ ਖਾਣ ਨੂੰ ਵਧੀਆ ਜਿਹਾ ਦਿਲ ਕਰਦਾ ਸੀਗਾ, ਮੈਂ ਕਿਹਾ ਚਲੋ ਬਣਾ ਕੇ ਖਾਂਦੇ ਆ। ਬਨਾਨਾ ਪਿਆ ਸੀ ਘਰੇ ਤੇ ਸੂਜੀ ਵੀ ਥੋੜੀ ਜਿਹੀ ਪਈ ਸੀਗੀ। ਮੈਂ ਕਿਹਾ ਚਲੋ ਬਨਾਨਾ ਤੇ ਸੂਜੀ ਵਾਲਾ ਅੱਜ ਹਲਵਾ ਬਣਾਇਆ ਜਾਵੇ। ਅਸੀਂ ਜਿਹੜਾ ਬਨਾਨਾ ਆ ਉਹਨੂੰ ਫੇਹ ਲਿਆ ਸੀ ਚੰਗੀ ਤਰ੍ਹਾਂ ਚਾਰ ਪੰਜ ਨੂੰ, ਤੇ ਇੱਧਰ ਦੇਸੀ ਘੇ ਪਾ ਕੇ ਤੇ ਸੂਜੀ ਨੂੰ ਵੀ ਅਸੀਂ ਭੁੰਨ ਚੁੱਕੇ ਹਾਂ, ਦੇਖ ਸਕਦੇ ਆ ਤੁਸੀਂ। ਤੇ ਇੱਧਰ ਅਸੀਂ ਪਾਣੀ ਥੋੜਾ ਗਰਮ ਕਰ ਲਿਆ ਸੀ, ਚਾਣੀ ਬਣਾ ਲਈ ਸੀਗੀ। ਸਭ ਤੇ ਸੂਜੀ ਸਾਡੀ ਕੀ ਤਿਆਰ ਹੋ ਚੁੱਕੀ ਆ। ਅਸੀਂ ਉਹਦੇ ਵਿੱਚ ਬਨਾਨਾ ਪਾ ਲਿਆ ਸੀਗਾ ਜਿਹੜਾ ਪੀਸਿਆ ਹੋਇਆ ਸੀਗਾ ਐਨ, ਮਤਲਬ ਕਿ ਪੀਸ ਕੇ ਐਨ, ਤੇ ਉਹਨੂੰ ਵੀ ਅਸੀਂ ਬਨਾਨਾ ਵਿੱਚ ਪਾ ਲਿਆ ਸੀ। ਉਹਨੂੰ ਵੀ ਥੋੜਾ ਜਿਹਾ ਅਸੀਂ ਸੇਕ ਲਵਾ ਲਿਆ ਸੀਗਾ। ਸੇਕ ਲਵਾ ਕੇ ਥੋੜਾ ਜਿਹਾ ਫਿਰ ਡਰਾਈ ਫਰੂਟ ਜਿਹੜੇ ਸੀਗੇ, ਅਸੀਂ ਦੋ ਕੁ ਡਰਾਈ ਫਰੂਟ ਸੀਗੇ, ਉਹ ਉਹਨਾਂ ਨੂੰ ਕੱਟ ਕੇ ਉਹ ਵੀ ਵਿੱਚ ਪਾ ਕੇ ਥੋੜਾ ਜਿਹਾ ਉਹਨੂੰ ਵੀ ਅਸੀਂ ਸੇਕਾ ਲਵਾ ਲਿਆ ਸੀਗਾ। ਦੇਖ ਸਕਦੇ ਹਾਂ ਖੁਸ਼ਬੂ ਬਹੁਤ ਵਧੀਆ ਆ ਰਹੀ ਸੀਗੀ। ਤੇ ਥੋੜਾ ਆਪਾਂ ਕਿਹਾ ਚਲੋ ਹੋਰ ਭੁੰਨ ਲੈਂਦੇ ਹਾਂ। ਤੇ ਫਿਰ ਇਸ ਤੋਂ ਬਾਅਦ ਆ ਜਿਹੜੀ ਅਸੀਂ ਚਾਣੀ ਰੱਖੀ ਹੋਈ ਆ, ਤੇ ਉਹ ਅਸੀਂ ਪਾਣੀ ਜਿਹੜਾ ਚਾਣੀ ਵਾਲਾ ਵਿੱਚ ਪਾ ਦੇਵਾਂਗੇ, ਜਿੰਨਾ ਕੁ ਉਹਦੇ ਅਨੁਸਾਰ ਹੈਗਾ ਆ ਉਨਾ ਕੁ ਅਸੀਂ ਪਾ ਕੇ ਤੇ ਫਿਰ ਅਸੀਂ ਥੋੜਾ ਜਿਹਾ ਸੇਕਾ ਲਵਾ ਕੇ ਫਿਰ ਅਸੀਂ ਦੇਖਦੇ ਚੈੱਕ ਕਰਦੇ ਹਾਂ, ਫਿਰ ਦਿੰਨੇ ਹਾਂ ਨਾਲੇ ਘਰਦਿਆਂ ਨੂੰ ਤੇ ਪੁੱਛਦੇ ਹਾਂ ਸਵਾਦ ਆ ਕਿ ਨਹੀਂ। ਤੇ ਹਲਵਾ ਸਾਡਾ ਚੈੱਕ ਕਰ ਸਕਦੇ ਤਿਆਰ ਹੋ ਚੁੱਕਾ ਆ, ਤੇ ਮੈਂ ਕੌਲੀਆਂ ਦੇ ਵਿੱਚ ਪਾ ਲਿਆ ਆ। ਤੇ ਹੁਣ ਚਲੋ ਦਿੰਨੇ ਆ, ਮੈਂ ਆਪਣੀ ਸਿਸਟਰ ਨੂੰ ਤੇ ਮੰਮਾ ਨੂੰ ਖਿਲਾਉਂਦੀ ਹਾਂ, ਪੁੱਛਦੀ ਹਾਂ ਨਾਲੇ ਰਿਜ਼ਲਟ ਕਿੱਦਾਂ ਦਾ ਆ। ਤੇ ਉਹ ਤੋਂ ਬਾਅਦ ਮੇਰੀ ਸਿਸਟਰ ਨੇ ਖਾਧਾ ਤੇ ਦੇਖ ਸਕਦੇ ਆ ਤੁਸੀਂ, ਕਹਿੰਦੀ ਬਹੁਤ ਵਧੀਆ ਆ, ਸਵਾਦ ਆ। ਤੇ ਚਲੋ ਹੁਣ ਭੈਣ ਨੇ ਤਾਂ ਖਾ ਲਿਆ ਆ, ਹੁਣ ਮੰਮੀ ਨੂੰ ਦਿੰਨੇ ਆ ਤੇ ਮੰਮੀ ਨੂੰ ਵੀ ਪੁੱਛਦੇ ਆ ਕਿੱਦਾਂ ਦਾ ਲੱਗਾ। ਮੰਮੀ ਤੁਸੀਂ ਵੀ ਖਾ ਕੇ ਜਲਦੀ ਦੱਸੋ ਤੁਹਾਨੂੰ ਕਿੱਦਾਂ ਦਾ ਟੇਸਟ ਆਇਆ। ਤੇ ਪਹਿਲੀ ਵਾਰੀ ਮੈਂ ਇਹ ਵਾਲਾ ਹਲਵਾ ਬਣਾਇਆ ਸੀਗਾ, ਬਨਾਨਾ ਪਏ ਸੀਗੇ ਘਰ, ਮੈਂ ਕਿਹਾ ਚਲੋ ਬਣਾ ਕੇ ਦੇਖਦੇ ਹਾਂ ਰੈਸਿਪੀ। ਤੇ ਕਮੈਂਟ 'ਚ ਜ਼ਰੂਰ ਦੱਸਿਓ ਤੁਹਾਨੂੰ ਵੀ ਕਿੱਦਾਂ ਦੀ ਲੱਗੀ। ਤੇ ਮੰਮੀ ਵੀ ਕਹਿੰਦੀ ਬਹੁਤ ਜ਼ਿਆਦਾ ਸਵਾਦ ਆ। ਤੇ ਚਲੋ ਹੁਣ ਮੈਂ ਹੀ ਰਹਿੰਦੀ ਸੀ, ਮੈਂ ਕਿਹਾ ਚਲੋ ਮੈਂ ਵੀ ਖਾ ਕੇ ਟੈਸਟ ਕਰਦੀ ਹਾਂ ਕਿ ਕਿੱਦਾਂ ਦਾ ਲੱਗਾ, ਕਿ ਘਰ ਦੇ ਐਵੇਂ ਤਾਂ ਨਹੀਂ ਕਹੀ ਜਾਂਦੇ। ਤੇ ਫਾਈਨਲੀ ਮੈਂ ਵੀ ਖਾ ਲਿਆ ਸੀਗਾ ਤੇ ਬਹੁਤ ਜ਼ਿਆਦਾ ਟੇਸਟੀ ਸੀਗਾ। ਮੈਂ ਮੰਨ ਨਹੀਂ ਸਕਦੀ ਸੀ ਕਿ ਇੰਨਾ, ਮਤਲਬ ਕਿ ਪਹਿਲੀ ਵਾਰੀ ਬਣਾਇਆ ਸੀਗਾ, ਬਹੁਤ ਵਧੀਆ ਸੀਗਾ। ਚਲੋ ਇਹ ਸੀਗਾ ਮੇਰਾ ਅੱਜ ਦਾ mini vlog. Like comment share ਜ਼ਰੂਰ ਕਰ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ।